ਅੱਜ ਅਸੀਂ ਉਹ ਪਿੰਡ ਲੱਭਦੇ ਫਿਰਦੇ ਆਂ ਜਿੱਥੇ ਕੋਈ ਜਾਤ ਦੇ ਆਧਾਰ ਤੇ ਗੁਰਦੁਆਰਾ ਨਾ ਹੋਵੇ। ਕੋਈ ਟਾਵਾਂ ਟਾਵਾਂ ਹੈਗਾ ਪਿੰਡ। ਸਾਰੇ ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਗੁਰੂ ਘਰ ਬਣ ਗਏ, ਜਾਤਾਂ ਦੇ ਆਧਾਰ ਤੇ ਸ਼ਮਸ਼ਾਨ ਘਾਟ ਬਣ ਗਏ। ਉਹ ਸਿੱਖੋ, ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਯਾਦਾ ਤੇ ਉਹਨਾਂ ਦੇ ਸਿਧਾਂਤ ਲੈ ਕੇ ਨਹੀਂ ਚੱਲਦੇ, ਤੁਸੀਂ ਜਿੰਨੇ ਮਰਜ਼ੀ ਯਤਨ ਕਰ ਲਓ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਨਾਰਾ, ਗੁਰੂ ਦੀ ਮਰਯਾਦਾ ਲੈ ਕੇ ਚੱਲਣੀ ਪਊਗੀ। ਕੀ ਕੀ? ਏਕ ਪਿਤਾ ਏਕਸ ਕੇ ਹਮ ਬਾਰਕ। ਜਦੋਂ ਸਾਡਾ ਪਿਤਾ ਇੱਕ ਹੈ, ਮਾਤਾ ਇੱਕ ਹੈ, ਫਿਰ ਅਸੀਂ ਦੋ ਕਿਵੇਂ ਹੋ ਗਏ? ਉਹ ਜਿਹੜੇ ਲੀਡਰ, ਜਿਹੜੇ ਲੋਕ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਜਾਤ ਪਾਤ ਦੇ ਆਧਾਰ ਤੇ ਵੰਡੀਆਂ ਪਾਤੀਆਂ ਜਿਨ੍ਹਾਂ ਨੇ, ਉਹ ਖਾਲਸਾ ਪੰਥ ਨਹੀਂ ਹੋ ਸਕਦਾ, ਉਹ ਸਿੱਖ ਨਹੀਂ ਹੋ ਸਕਦਾ। ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਸਿਧਾਂਤ, ਗੁਰੂ ਦੀ ਮਰਯਾਦਾ ਲਾਗੂ ਨਹੀਂ ਕਰਦੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਆਏ ਗਰੀਬਾਂ ਨੂੰ ਗਲ ਦੇ ਨਾਲ ਲਾਇਆ ਉਹਨਾਂ ਨੇ, ਜੱਫੀਆਂ ਪਾਈਆਂ, ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਭਾਈ ਜੀਵਨ ਸਿੰਘ ਨੂੰ ਛਾਤੀ ਦੇ ਨਾਲ ਲਾ ਲਿਆ ਤੇ ਰਵਿਦਾਸੀਆ ਸਿੱਖ ਭਾਈ ਸੰਗਤ ਸਿੰਘ ਦੇ ਸੀਸ ਤੇ ਕਲਗੀ ਤੋੜਾ ਸਜਾਤਾ। ਉਹ ਸਾਨੂੰ ਗੁਰੂ ਦੀ ਸੋਚ ਚਾਹੀਦੀ ਹੈ। ਜਿੰਨਾ ਚਿਰ ਖਾਲਸਾ ਜੀ, ਲੀਡਰ ਸਾਹਿਬਾਨੋ, ਜਿੰਨਾ ਚਿਰ ਅਸੀਂ ਉਹ ਸੋਚ ਨੂੰ ਬਰਕਰਾਰ ਨਹੀਂ ਕਰ ਲੈਂਦੇ, ਉਹ ਸੋਚ ਨੂੰ ਅਪਣਾ ਨਹੀਂ ਲੈਂਦੇ, ਫੇਰ ਖਾਲਸਾ ਰਾਜ, ਹਲੀਮੀ ਰਾਜ, ਬੇਗਮਪੁਰੇ ਦਾ ਰਾਜ ਕਿਤੇ ਨਹੀਂ ਗਿਆ, ਉਹ ਤੁਹਾਡੇ ਚਰਨਾਂ ਦੇ ਵਿੱਚ ਹੋਊਗਾ, ਜਦੋਂ ਅਸੀਂ ਗੁਰੂ ਦੀ ਮਰਯਾਦਾ, ਗੁਰੂ ਦਾ ਸਿਧਾਂਤ ਕਾਇਮ ਕਰਤਾ।